ਵੱਜ ਕੇ ਉਨਾਹਠ ਮਿੰਟ ਤੇ ਜਿਹੜੀ Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਤੁਹਾਨੂੰ ਦੱਸ ਦਈਏ ਕਿ Diljit Dosanjh ਦਾ ਇੰਡੀਆ ਦੇ ਵਿੱਚ ਟੂਰ ਹੋਣਾ, ਜਿਸ ਦਾ ਨਾਮ ਦਿਲ ਇਲੂਮੀਨਾਟੀ ਟੂਰ ਰੱਖਿਆ ਗਿਆ ਹੈ। ਪਰ ਤੁਹਾਨੂੰ ਦੱਸ ਦਈਏ ਕਿ ਦਿਲਜੀਤ ਦਾ ਸ਼ੋਅ ਪਹਿਲਾਂ ਹੀ ਵਿਵਾਦਾਂ ਦੇ ਵਿੱਚ ਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਫੈਨ ਨੇ ਹੁਣ Diljit Dosanjh ਨੂੰ ਕਾਨੂੰਨੀ ਨੋਟਿਸ ਤੱਕ ਭੇਜ ਦਿੱਤਾ ਹੈ। ਕਾਰਨ ਵੀ ਤੁਹਾਨੂੰ ਦੱਸਾਂਗੇ। Diljit Dosanjh ਦਾ ਜਵਾਹਰ ਲਾਲ ਨਹਿਰੂ ਸਟੇਡੀਅਮ ਦੇ ਵਿੱਚ ਵੱਡਾ ਕੰਸਰਟ ਹੋਣ ਜਾ ਰਿਹਾ, ਪੂਰੀਆਂ ਤਿਆਰੀਆਂ ਹੋਈਆਂ ਨੇ। ਤੁਹਾਨੂੰ ਦੱਸ ਦਈਏ ਕਿ ਕੁਝ ਹੀ ਸਕਿੰਟਾਂ ਮਿੰਟਾਂ ਦੇ ਵਿੱਚ ਟਿਕਟਾਂ ਜਿਹੜੀਆਂ ਵਿਕ ਗਈਆਂ ਸੀ, ਪਰ ਜਿਹੜਾ ਇੱਕ ਫੈਨ ਨੇ ਉਸਨੇ ਕਾਨੂੰਨੀ ਨੋਟਿਸ ਭੇਜ ਦਿੱਤਾ। ਉਸ ਦਾ ਇਹ ਕਹਿਣਾ ਹੈ ਕਿ ਉਸ ਨੂੰ ਵੀ Diljit Dosanjh ਦੇ ਸ਼ੋਅ ਦਾ ਬੜਾ ਚਾਅ ਸੀ, ਪਰ ਉਸ ਨੂੰ ਟਿਕਟ ਨਹੀਂ ਮਿਲੀ ਅਤੇ ਟਿਕਟਾਂ ਦੇ ਵਿੱਚ ਵਾਧੇ ਤੋਂ ਲੈ ਕੇ ਉਸਨੇ ਜਿਹੜਾ ਕਾਨੂੰਨੀ ਨੋਟਿਸ ਭੇਜਿਆ। ਅਚਾਨਕ ਵਾਧੇ ਨੂੰ ਲੈ ਕੇ ਉਸਨੇ ਕਾਨੂੰਨੀ ਨੋਟਿਸ ਭੇਜਿਆ। ਦਿਲਜੀਤ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਇਹ ਸ਼ੋਅ ਕਰਵਾਉਣ ਵਾਲੀਆਂ ਜਿਹੜੀਆਂ ਇਹਨਾਂ ਦੇ ਸਾਥੀ ਆਰਗੇਨਾਈਜ਼ਰ, ਜ਼ੋਮੈਟੋ ਹੋ ਗਿਆ, H D F C bank ਜਾਂ ਸਾਰੇਗਾਮਾ ਪਾ ਪ੍ਰਾਈਵੇਟ ਲਿਮਟਿਡ, ਉਹਨਾਂ ਨੂੰ ਵੀ ਇਸ ਨੋਟਿਸ ਦੇ ਵਿੱਚ ਰੱਖਿਆ ਗਿਆ। ਤੁਹਾਨੂੰ ਦੱਸ ਦਈਏ ਕਿ Diljit Dosanjh ਦਾ ਛੱਬੀ ਅਕਤੂਬਰ ਨੂੰ ਜਿਹੜਾ ਸ਼ੋਅ ਦਿੱਲੀ ਦੇ ਵਿੱਚ ਹੋਣਾ ਹੈ, ਪਰ ਦਿਲਜੀਤ ਦੇ ਸ਼ੋਅ ਦੀਆਂ ਟਿਕਟਾਂ ਉਹਨਾਂ ਦੀ ਕੀਮਤ ਦੇ ਵਿੱਚ ਹੇਰਾਫੇਰੀ ਦੇ ਇਲਜ਼ਾਮ ਲੱਗੇ ਨੇ, ਧੋਖਾਧੜੀ ਦੇ ਇਲਜ਼ਾਮ ਲੱਗੇ ਨੇ। ਮਹਿਲਾ ਫੈਨ ਨੇ ਇਹ ਇਲਜ਼ਾਮ ਲਾਏ ਨੇ। ਰਿਧੀਮਾ ਕਪੂਰ ਉਸ ਦਾ ਨਾਮ ਦੱਸਿਆ ਜਾ ਰਿਹਾ, ਜੋ ਕਿ ਦਿਲਜੀਤ ਦੀ ਵੱਡੀ ਫੈਨ। ਉਸਨੇ ਆਪਣੇ ਆਪ ਨੂੰ ਕਿਹਾ ਕਿ ਉਸ ਨੂੰ ਬੜਾ ਚਾਅ ਸੀ Diljit Dosanjh ਦੇ ਸ਼ੋਅ ਨੂੰ ਦੇਖਣ ਦਾ, ਪਰ ਉਸ ਨੂੰ ਜਦੋਂ ਟਿਕਟ ਨਹੀਂ ਮਿਲੀ ਤਾਂ ਉਸਨੇ ਨਿਰਾਸ਼ ਹੋ ਕੇ ਇਹ ਵੱਡਾ ਕਦਮ ਚੱਕਿਆ ਅਤੇ Diljit Dosanjh ਨੂੰ ਨੋਟਿਸ ਭੇਜਿਆ। ਉਸ ਦਾ ਕਹਿਣਾ ਹੈ ਕਿ ਬਾਰਾਂ ਸਤੰਬਰ ਨੂੰ ਦੁਪਹਿਰ ਇੱਕ ਵਜੇ ਟਿਕਟਾਂ ਦੀ ਜਿਹੜੀ ਬੁਕਿੰਗ ਸ਼ੁਰੂ ਹੋਣੀ ਸੀ, ਪਰ ਬਾਰਾਂ ਵੱਜ ਕੇ ਉਨਾਹਠ ਮਿੰਟ ਤੇ ਜਿਹੜੀ ਟਿਕਟਾਂ ਦੀ ਬੁਕਿੰਗ ਆ ਜਿਹੜੀ ਉਹ ਸ਼ੁਰੂ ਹੋ ਗਈ ਅਤੇ ਇੱਕ ਮਿੰਟ ਦੇ ਵਿੱਚ ਹੀ ਸਭ ਨੇ ਟਿਕਟਾਂ ਜਿਹੜੀਆਂ ਬੁੱਕ ਕਰ ਲਈਆਂ ਤੇ ਉਸ ਤੋਂ ਬਾਅਦ ਟਿਕਟਾਂ ਨਹੀਂ ਮਿਲੀਆਂ। ਤਾਂ ਉਸਨੇ ਕਿਹਾ ਕਿ ਮੇਰਾ H D F C credit card ਜਿਹੜਾ ਅਰਲੀ ਬਰਡ ਪਾਸ ਪ੍ਰਾਪਤ ਕਰਨ ਲਈ ਬਣਾਇਆ ਹੋਇਆ ਸੀ, ਮੇਰੇ ਖਾਤੇ ਦੇ ਵਿੱਚੋਂ ਪੈਸੇ ਤੱਕ ਕੱਟੇ ਗਏ ਸੀ, ਪਰ ਉਸ ਨੂੰ ਟਿਕਟ ਨਹੀਂ ਮਿਲੀ, ਪਾਸ ਨਹੀਂ ਮਿਲ ਪਾਇਆ ਅਤੇ ਬਾਅਦ ਦੇ ਵਿੱਚ ਉਸ ਨੂੰ ਪੈਸੇ ਨੇ ਜਿਹੜੇ ਰਿਫੰਡ ਹੋ ਗਏ ਨੇ, ਪਰ ਟਿਕਟ ਨਹੀਂ ਮਿਲੀ। ਇਸ ਤੋਂ ਬਾਅਦ ਉਹ ਨਿਰਾਸ਼ ਹੋ ਜਾਂਦੀ ਹੈ। ਗੁੱਸੇ ਦੇ ਵਿੱਚ ਆ ਕੇ ਉਸਨੇ Diljit Dosanjh ਨੂੰ ਕਾਨੂੰਨੀ ਨੋਟਿਸ ਭੇਜ ਦਿੱਤਾ ਤੇ ਨਾਲ ਹੀ ਜਿਹੜੇ ਆਰਗੇਨਾਈਜ਼ਰ ਨੇ ਉਹਨਾਂ ਨੂੰ ਵੀ ਨੋਟਿਸ ਭੇਜਿਆ। ਤੁਹਾਨੂੰ ਦੱਸ ਦਈਏ ਕਿ ਟਿਕਟਾਂ ਦੇ ਵਿੱਚ ਗੜਬੜੀ ਦੇ ਇਲਜ਼ਾਮ ਲਾਏ ਨੇ, ਹੇਰਾਫੇਰੀ ਦੇ ਇਲਜ਼ਾਮ ਲਾਏ ਨੇ ਤੇ ਉਸ ਦਾ ਕਹਿਣਾ ਹੈ ਕਿ Diljit Dosanjh ਦੇ ਸ਼ੋਅ ਦੀਆਂ ਟਿਕਟਾਂ ਦਾ ਪ੍ਰਾਈਸ ਵਧਾਉਣ ਦੇ ਲਈ ਇਹ ਸਭ ਕੀਤਾ ਗਿਆ, ਕਾਲਾ ਬਾਜ਼ਾਰੀ ਤੇ ਜਿਹੜਾ ਜ਼ੋਰ ਦਿੱਤਾ ਗਿਆ ਤੇ ਉਸ ਦਾ ਕਹਿਣਾ ਹੈ ਕਿ ਬਲੈਕ ਦੇ ਵਿੱਚ ਜਿਹੜੀ ਮਾਰਕੀਟਿੰਗ ਹੋ ਰਹੀ ਹੈ ਉਸ ਦਾ ਜਿਹੜਾ ਬੜਾਵਾ ਦੇਣ ਲਈ ਇਹ ਸਭ ਕੁਝ ਕੀਤਾ ਗਿਆ। ਉਸਨੇ ਕਿਹਾ ਕਿ ਇੱਕ ਮਿੰਟ ਤੋਂ ਪਹਿਲਾਂ ਹੀ ਟਿਕਟਾਂ ਜਿਹੜੀਆਂ ਲਾਈਵ ਹੋ ਜਾਂਦੀਆਂ ਨੇ, ਜਿਸ ਤੋਂ ਬਾਅਦ ਕੀਮਤ ਦੇ ਵਿੱਚ ਵੱਡਾ ਉਛਾਲ ਆਉਂਦਾ ਤੇ ਟਿਕਟਾਂ ਇੱਕਦਮ ਸੇਲ ਹੋ ਜਾਂਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪਹਿਲੀ ਵਾਰੀ ਹੋਇਆ ਕਿ Diljit Dosanjh ਦੇ ਸ਼ੋਅ ਦੀਆਂ ਜਿਹੜੀਆਂ ਮਿੰਟਾਂ ਸਕਿੰਟਾਂ ਦੇ ਵਿੱਚ ਟਿਕਟਾਂ ਨੇ ਜਿਹੜੀਆਂ ਵਿਕ ਗਈਆਂ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਦਿੱਲੀ ਪੁਲਿਸ ਨੇ ਵੀ ਲੋਕਾਂ ਨੂੰ ਸੁਚੇਤ ਕੀਤਾ ਹੈ ਕਿ ਜਿਹੜਾ ਬਲੈਕ ਮਾਰਕੀਟਿੰਗ ਹੋਣੀ ਹੈ ਨਾ ਟਿਕਟਾਂ ਦੀ, ਉਹਨਾਂ ਤੋਂ ਬਚ ਕੇ ਰਹੋ, ਆਨਲਾਈਨ ਠੱਗੇ ਨਾ ਜਾਇਓ, ਫਰਾਡ ਦੇ ਵਿੱਚ ਨਾ ਫਸ ਜਾਇਓ, ਕਿਉਂਕਿ Diljit Dosanjh ਦੇ ਸ਼ੋਅ ਨੂੰ ਲੈ ਕੇ ਹਰ ਕੋਈ ਉਤਾਵਲਾ ਹੈ ਤੇ ਹਰ ਕੋਈ Diljit Dosanjh ਦੀ ਇੱਕ ਝਲਕ ਦੇਖਣ ਲਈ ਬੇਤਾਬ ਹੈ। ਪਰ ਦੂਜੇ ਪਾਸੇ ਦੱਸ ਦਈਏ ਤਾਂ ਜਿਹੜੇ ਸ਼ਰਾਰਤੀ ਅਨਸਰ ਨੇ, ਉਹ ਵੀ ਪੂਰੀ ਤਰ੍ਹਾਂ ਐਕਟਿਵ ਹੋ ਗਏ ਨੇ Diljit Dosanjh ਦੇ ਸ਼ੋਅ ਨੂੰ ਲੈ ਕੇ, ਤੇ ਉਹ ਵੀ ਮੋਟੇ ਨੋਟ ਛਾਪਣ ਦੀ ਫਰਾਕ ਦੇ ਵਿੱਚ ਨੇ। ਇਸ ਦੇ ਲਈ ਟਿਕਟਾਂ ਜਿਹੜੀਆਂ, ਇਲਜ਼ਾਮ ਇਹ ਲੱਗ ਰਹੇ ਨੇ ਕਿ ਟਿਕਟਾਂ ਨੇ ਜਿਹੜੀਆਂ ਇੱਕੋ ਦਮ ਜਿਹੜੀਆਂ ਇੰਨੀਆਂ ਵਿਕ ਗਈਆਂ ਤੇ ਉਹਨਾਂ ਨੂੰ ਇਕੱਠੀਆਂ ਸੇਲ ਕਰ ਲਿਆ ਗਿਆ, ਸੋਲਡ ਕਰਕੇ ਰੱਖਿਆ ਗਿਆ, ਤੇ ਜਦੋਂ ਮੌਕੇ ਤੇ ਉਹ ਟਿਕਟਾਂ ਨੂੰ ਕਾਲਾ ਬਾਜ਼ਾਰੀ ਦੇ ਰੂਪ ਦੇ ਵਿੱਚ ਬਲੈਕ ਦੇ ਵਿੱਚ ਟਿਕਟਾਂ ਵੇਚਣ ਜਾਣ ਦੀ ਗੱਲ ਆਖੀ ਹੈ, ਤਾਂ ਤੁਹਾਨੂੰ ਦੱਸ ਦਈਏ ਕਿ ਫੈਨ ਨਿਰਾਸ਼ ਹੋਈ ਹੈ ਤੇ ਉਸ ਦਾ ਕਹਿਣਾ ਕਿ ਟਿਕਟਾਂ ਦੇ ਵਿੱਚ ਗੜਬੜੀ ਹੋਈ ਹੈ, ਰੇਟਾਂ ਦੇ ਵਿੱਚ ਹੇਰਾਫੇਰੀ ਹੋਈ ਹੈ। Diljit Dosanjh ਦੇ ਸ਼ੋਅ ਨੂੰ ਲੈ ਕੇ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਫੈਨ ਵੱਲੋਂ ਕਾਨੂੰਨੀ ਨੋਟਿਸ ਤੱਕ ਭੇਜ ਦਿੱਤਾ ਗਿਆ। ਤੁਸੀਂ ਪਹਿਲੀ ਵਾਰ ਦੇਖਿਆ ਹੋਣਾ ਕਿ ਕਿਸੇ ਕਲਾਕਾਰ ਦੀ ਇੱਕ ਝਲਕ ਦੇਖਣ ਲਈ ਜਿਹੜੇ ਫੈਨ ਬੇਤਾਬ ਨੇ ਅਤੇ ਗਾਇਕ ਨੂੰ ਕਾਨੂੰਨੀ ਨੋਟਿਸ ਤੱਕ ਮਿਲ ਗਿਆ ਹੋਵੇ। ਟਿਕਟਾਂ ਦੇ ਵਿੱਚ ਹੇਰਾਫੇਰੀ ਦੇ ਇਲਜ਼ਾਮ ਲੱਗੇ ਨੇ, ਬਲੈਕ ਟਿਕਟਾਂ ਹੋਣ ਦੀ ਜਿਹੜੀ ਗੱਲ ਆਖੀ ਗਈ ਹੈ, ਕਾਲਾ ਬਾਜ਼ਾਰੀ ਦੀ ਗੱਲ ਆਖੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਛੱਬੀ ਤਰੀਕ ਨੂੰ ਸ਼ੋਅ ਹੋਣਾ ਹੈ, ਪਰ Diljit Dosanjh ਦਾ ਜਿਹੜਾ ਸ਼ੋਅ ਹੈ ਪਹਿਲਾਂ ਆਲਰੇਡੀ ਸੋਲਡ ਆਊਟ ਹੋ ਚੁੱਕਾ ਹੈ, ਟਿਕਟਾਂ ਸਾਰੀਆਂ ਵਿਕ ਗਈਆਂ ਨੇ। ਪਰ ਹੁਣ ਉਸ ਫੈਨ ਦਾ ਕਹਿਣਾ ਹੈ ਕਿ ਕਿਤੇ ਇਹਨਾਂ ਟਿਕਟਾਂ ਦੇ ਵਿੱਚ ਕਾਲਾ ਬਾਜ਼ਾਰੀ ਦੀ ਗੱਲ ਜ਼ਰੂਰ ਹੈ, ਕਿਉਂਕਿ ਇੱਕ ਮਿੰਟ ਦੇ ਵਿੱਚ ਟਿਕਟਾਂ ਇੱਕੋ ਦਮ ਵਿਕ ਗਈਆਂ। ਉਸਨੇ ਵੀ ਟਿਕਟ ਜਿਹੜੀ ਬੁੱਕ ਕਰਾਈ ਸੀ, ਉਸਦੇ ਖਾਤੇ ਦੇ ਵਿੱਚੋਂ ਪੈਸੇ ਕੱਟੇ ਜਾਂਦੇ ਨੇ, ਪਰ ਟਿਕਟ ਉਸ ਨੂੰ ਨਹੀਂ ਮਿਲਦੀ, ਬਾਅਦ ਦੇ ਵਿੱਚੋਂ ਪੈਸੇ ਜ਼ਰੂਰ ਰਿਫੰਡ ਹੋ ਜਾਂਦੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਛੱਬੀ ਤਰੀਕ ਨੂੰ ਸ਼ੋਅ ਹੋਣਾ ਹੈ, ਪਰ Diljit Dosanjh ਪਹਿਲਾਂ ਵਿਵਾਦਾਂ ਦੇ ਵਿੱਚ, Diljit Dosanjh ਦਾ ਸ਼ੋਅ ਘਿਰ ਚੁੱਕਾ ਹੈ। ਛੱਬੀ ਤਰੀਕ ਤੋਂ ਪਹਿਲਾਂ ਵਿਵਾਦਾਂ ਦੇ ਵਿੱਚ ਨੇ ਦਿਲਜੀਤ। ਤਾਂ ਤੁਹਾਨੂੰ ਦੱਸ ਦਈਏ ਕਿ ਫੈਨ ਨੇ ਕਾਨੂੰਨੀ ਨੋਟਿਸ ਤੱਕ ਭੇਜ ਦਿੱਤਾ, ਗੰਭੀਰ ਇਲਜ਼ਾਮ ਵੀ ਲਗਾਏ ਨੇ।